ਵੀ ਕਹਿੰਦੇ ਸਿਰੇ ਦਾ ਮੈਚ ਖੇਡਿਆ ਜਾਣਾ, ਬਰਵਾਲਾ ਵਰਸਸ ਭੈਣੀ ਸਾਹਿਬ। ਪੂਰਾ ਕਹਿੰਦੇ ਭੈਣੀ ਸਾਹਿਬ ਦਾ ਪਹਿਲੀ ਬਾਲ ਸੋਹਣਾ ਸ਼ਾਟ, ਰਨ ਕਹਿੰਦੇ ਇੱਕ ਹਿੱਸੇ ਦੇ ਵਿੱਚ ਆ ਜੁੜਿਆ, ਕਹਿੰਦੇ ਬਰਵਾਲੇ ਦੇ ਹਿੱਸੇ ਦੇ ਵਿੱਚ ਆ ਜੁੜਿਆ। ਜਾਂ ਕਹਿੰਦੇ ਪੂਰਾ ਭੈਣੀ ਸਾਹਿਬ ਦਾ ਸੋਹਣਾ ਸ਼ਾਟ ਕਹਿੰਦੇ ਬਬਲੇ ਦੇ ਬੱਲੇ ਚੋਂ ਦੇਖਣ ਨੂੰ ਮਿਲਿਆ, ਰਨ ਕਹਿੰਦੇ ਇੱਕ ਹਿੱਸੇ ਦੇ ਵਿੱਚ ਆ ਜੁੜਿਆ। ਪੂਰਾ ਭੈਣੀ ਸਾਹਿਬ ਦਾ ਅਗਲੀ ਬਾਲ ਕਰੇਗਾ, ਸਾਹਮਣਾ ਕਹਿੰਦੇ ਹਰਦੀਪ ਸਿੰਘ, ਪੂਰਾ ਨਾਂ ਕਹਿੰਦੇ ਦੁਨੀਆ ਮੋਟਾ ਆਖਦੀ ਆ, ਐਨ ਕਹਿੰਦੇ ਸਾਹਮਣਾ ਕਰੇਗਾ। ਸੋਹਣਾ ਸ਼ਾਟ, ਰਨ ਇੱਕ ਜਾਂ ਦੋ, ਗੱਲ ਸਮੇਂ ਦੀ ਹੋਣੀ ਆ। ਰਨ ਇੱਕ ਕਹਿੰਦੇ ਹਿੱਸੇ ਦੇ ਵਿੱਚ ਆ ਜੁੜਿਆ। ਉਧਰ ਕਹਿੰਦੇ ਭੈਣੀ ਸਾਹਿਬ ਐਕਸਪ੍ਰੈਸ ਬਾਲਾਂ ਕਰਦੀ ਆ, ਸਾਹਮਣੇ ਕਹਿੰਦੇ ਕਾਸਕੋ ਕ੍ਰਿਕਟ ਦਾ ਥੰਮ, ਬਬਲਾ ਕਹਿੰਦੇ ਬਰਵਾਲੇ ਦਾ ਐਨ ਸਾਹਮਣਾ ਕਰੇਗਾ। ਸਿਰੇ ਦੀ ਬਾਲ ਕਹਿੰਦੇ ਭੈਣੀ ਸਾਹਿਬ ਐਕਸਪ੍ਰੈਸ ਨੇ ਕਰ ਦਿੱਤੀ ਆ। ਇਹਦੇ ਸਿਰੇ ਦੀਆਂ ਬਾਲਾਂ ਪੂਰਾ ਕਹਿੰਦੇ ਭੈਣੀ ਸਾਹਿਬ ਦਾ ਕਰ ਰਿਹਾ ਆ ਬਬਲਾ, ਕਹਿੰਦੇ ਕਾਸਕੋ ਕ੍ਰਿਕਟ ਦਾ ਥੰਮ ਇਸ ਸਮੇਂ ਕਹਿੰਦੇ ਸਾਹਮਣਾ ਕਰ ਰਿਹਾ ਆ। ਚੱਲ ਵੀ ਬਬਲਾ ਸਿਆ, ਕਿਹੜੀ ਗੱਲ ਬਣਦੀ ਨਹੀਂ, ਗੱਲ ਬਣਾਉਣੀ ਪੈਣੀ ਆ। ਲਾ ਕੇ ਲੰਬੇ ਲੰਬੇ ਕਹਿਰ ਦੇ ਛੱਕੇ, ਲਾਟੋ ਦੀ ਦੁਨੀਆ ਨਚਾਉਣੀ ਪੈਣੀ ਆ। ਅਗਲੀ ਬਾਲ। ਉਹ ਵੀ ਕਹਿੰਦੇ ਅੱਜ ਸਵਾਦ ਦੇ ਮੈਚ ਹੋਣੇ ਆ, ਕਹਿੰਦੇ ਮੋਰਾਂ ਦੀ ਗੱਲ ਹੋਣੀ ਆ। ਉਹ ਵੀ ਕਹਿੰਦੇ ਜਿਹੜਾ 15 ਗਾਊ ਮੋਰ ਬਣ ਜਾਊ, ਜਿਹੜਾ 20 ਟੱਪ ਜਾਊ ਵੱਡਾ ਮੋਰ ਬਣ ਜਾਊ, ਜਿਹੜਾ 30 ਟੱਪ ਜਾਊ ਕਲੈਰੀ ਮੋਰ ਬਣ ਜਾਊ। ਹੁਣ ਦੇਖਣਾ ਭੂਰਾ ਮੋਰ ਬਣਦਾ ਕਿ ਜਾਂ ਫਿਰ ਬਬਲਾ ਕਹਿੰਦੇ ਆਊਟ ਹੁੰਦਾ।
ਇਹ ਪਹਿਲਾ ਸੈਮੀਫਾਈਨਲ ਚੱਲਦਾ ਜੀ, ਭੈਣੀ ਸਾਹਿਬ ਵਰਸਸ ਬਰਵਾਲਾ।
ਇੱਕ ਛੱਕਾ ਕਹਿੰਦੇ ਬਬਲੇ ਦੇ ਬੱਲੇ ਚੋਂ ਆ ਚੁੱਕਿਆ।
ਦੋ ਮੈਚ ਹੈ ਜੀ।
ਭੈਣੀ ਸਾਹਿਬ ਦਾ ਕਰੇਗਾ ਸਾਹਮਣਾ ਆਣ ਕਹਿੰਦੇ ਕਾਸਕੋ ਕ੍ਰਿਕਟ ਦਾ ਥੰਮ, ਬਬਲਾ ਕਹਿੰਦੇ ਬਰਵਾਲੇ ਪਿੰਡ ਦਾ ਕਰੇਗਾ। ਚੱਲ ਵੀ ਪੂਰਾ ਸਿਆ, ਸਾਹਮਣਾ ਕਹਿੰਦੇ ਬੋਲ ਬੋਲੋ ਬਰਵਾਲੇ ਦਾ ਸੋਹਣਾ ਸ਼ਾਟ, ਰਨ ਇੱਕ ਜਾਂ ਦੋ, ਗੱਲ ਕਹਿੰਦੇ ਸਮੇਂ ਦੀ ਹੋਣੀ ਆ। ਰਨ ਇੱਕ ਕਹਿੰਦੇ ਹਿੱਸੇ ਦੇ ਵਿੱਚ ਆ ਜੁੜਿਆ, ਰਨ ਇੱਕ ਕਹਿੰਦੇ ਹਿੱਸੇ ਦੇ ਵਿੱਚ ਆ ਜੁੜਿਆ। ਇਹ ਕਹਿੰਦੇ ਬਬਲਾ ਬਰਵਾਲੇ ਦਾ ਅਭੀ ਸਾਹਮਣਾ ਐਨ ਸਾਹਮਣਾ ਕਰੇਗਾ ਕਹਿੰਦੇ ਮੋਟਾ ਕਹਿੰਦੇ ਬਰਵਾਲੇ ਪਿੰਡ ਦਾ, ਕਹਿੰਦੇ ਅਗਲੀ ਬਾਲ ਦਾ ਸਾਹਮਣਾ ਕਰੇਗਾ। ਆ ਚੱਲ ਵੀ ਮੋਟਾ ਸਿਆ, ਕਹਿੰਦੇ ਵੱਡਾ ਟਾਰਗੇਟ ਦੇਣਾ ਪੈਣਾ, ਕਹਿੰਦੇ ਭੈਣੀ ਸਾਹਿਬ ਦੀ ਟੀਮ ਨੂੰ ਵੱਡਾ ਟਾਰਗੇਟ ਸੈੱਟ ਕਰਨਾ ਪੈਣਾ ਕਹਿੰਦੇ ਜਿੱਤਣ ਦੇ ਲਈ। ਆ ਸੋਹਣਾ ਸ਼ਾਟ, ਰਨ ਕਹਿੰਦੇ 4, 4 ਕਹਿੰਦੇ ਹਿੱਸੇ ਦੇ ਵਿੱਚ ਜੁੜ ਗਏ ਨੇ, ਰਨ ਕਹਿੰਦੇ 4 ਹਿੱਸੇ ਦੇ ਵਿੱਚ ਜੁੜ ਗਏ ਨੇ। ਓਵਰ ਦੀ ਸਮਾਪਤੀ, ਸਕੋਰ ਬੋਰਡ ਦੱਸਦੇ ਹੋਏ।
13 ਸਕੋਰ।
13 ਸਕੋਰ ਹੋ ਚੁੱਕੇ ਨੇ ਇੱਕ ਓਵਰ ਦੀ ਸਮਾਪਤੀ ਤੇ, 13 ਸਕੋਰ ਹੋ ਚੁੱਕੇ ਨੇ ਕਹਿੰਦੇ ਇਸ ਸਮੇਂ ਬਰਵਾਲੇ ਦੀ ਟੀਮ ਦੇ 13 ਸਕੋਰ ਹੋ ਚੁੱਕੇ ਨੇ।
ਦੋਨੋਂ ਟੀਮਾਂ ਦੇ ਵਿੱਚ ਕਹਿੰਦੇ ਕਾਸਕੋ ਕ੍ਰਿਕਟ ਦੇ ਵੱਡੇ ਸਟਾਰ ਖੇਡਦੇ ਨੇ। ਇੱਕ ਪਾਸੇ ਭੂਰਾ ਤੇ ਅਮਨਾ, ਦੂਜੇ ਪਾਸੇ ਕਹਿੰਦੇ ਮੋਟਾ ਤੇ ਬਬਲਾ। ਦੋਨੋਂ ਕਹਿੰਦੇ ਟੀਮਾਂ ਦੇ ਵਿੱਚ ਕਾਸਕੋ ਕ੍ਰਿਕਟ ਦੇ ਸਟਾਰ ਖੇਡਦੇ ਨੇ, ਕਹਿੰਦੇ ਸਟਾਰ ਖੇਡਦੇ ਨੇ। ਪੂਰਾ ਕਹਿੰਦੇ ਕੁੰਡੀਆਂ ਦੇ ਸਿੰਗ ਵੱਜਣ ਵਾਲੀ ਗੱਲ ਹੈ ਕਿ ਅੜ ਗਿਆ ਮੈਚ, ਕਹਿੰਦੇ ਫਸ ਗਈਆਂ ਕੁੰਡੀਆਂ। ਬਾਹਰ ਬੈਠੇ ਲੋਕੀ ਗੱਲਾਂ ਕਰਦੇ ਇਹ ਟੀਮਾਂ ਦੋਵੇਂ ਚੰਗੀਆਂ, ਇਹ ਦੋਵੇਂ ਚੰਗੀਆਂ। ਅਗਲੀ ਬਾਲ ਅਮਨ ਕਹਿੰਦੇ ਭੈਣੀ ਸਾਹਿਬ ਦਾ, ਛੋਟਾ ਭੂਰਾ ਆਖਦੀ ਆ ਦੁਨੀਆ। ਅਗਲੀ ਬਾਲ ਕਰੇਗਾ ਸਾਹਮਣੇ ਕਹਿੰਦੇ ਬਬਲਾ ਬਰਵਾਲੇ ਪਿੰਡ ਦਾ ਕਰੇਗਾ। ਸਿਰੇ ਦੀ ਬਾਲ, ਬਾਲ ਹਵਾ 'ਚ, ਪੂਰਨ ਪੂਰਨ ਬੱਲੋਗੇ ਦੇ ਕਹਿੰਦੇ ਥੱਲੇ ਆ, ਗੱਲ ਸਮੇਂ ਦੀ ਹੋ ਗਈ ਆ। ਬਬਲਾ ਕਹਿੰਦੇ ਇਸ ਸਮੇਂ ਫੜਿਆ ਗਿਆ, ਪੂਰਨ ਕਹਿੰਦੇ ਰੋਪੜੀਏ ਜਿੱਤੇ ਲਾ ਗਿਆ, ਪੂਰਨ ਕਹਿੰਦੇ ਰੋਪੜੀਏ ਜਿੱਤੇ ਲਾ। ਨੌਜਵਾਨ ਨੇ ਕਹਿੰਦੇ ਛੰਦੜਾ ਨੇ ਕੱਪ ਤੇ ਸਿਰੇ ਦਾ ਕੈਚ ਕੀਤਾ ਸੀ, ਜ਼ਿਆਦਾ ਨਹੀਂ ਤਾਂ ਕਹਿੰਦੇ 10 ਬਾਲਟੀਆਂ ਖਾ ਗਿਆ ਸੀ। ਪੂਰਨ ਕਹਿੰਦੇ, ਹੈਲੋ, ਕਹਿੰਦੇ ਸਿਰੇ ਦਾ ਕੈਚ ਕੀਤਾ ਸੀ। ਅਗਲਾ ਕਹਿੰਦੇ ਆਊਟ ਹੋ ਕੇ ਵਾਪਸ ਆ ਅਗਲੀ ਬੈਟਿੰਗ ਦੇ ਲਈ। ਉਹ ਵੀ ਕਹਿੰਦੇ ਪਰਮ ਪੁੱਜ ਗਿਆ ਬਰਵਾਲੇ ਦਾ, ਪਰਮ ਪੁੱਜ ਗਿਆ। ਕਹਿੰਦੇ ਪੰਪ ਵੀ ਆਖਦੇ ਆ, ਕਹਿੰਦੇ ਅਗਲੀ ਬੈਟਿੰਗ ਦੇ ਲਈ ਪੁੱਜ ਗਿਆ। ਮਨੀ ਵੀਰੇ ਬਾਲ ਦੇ ਦੋ ਇੱਕ ਭੈਣੀ ਸਾਹਿਬ ਵਾਲੇ ਨੂੰ ਘਸਾਉਣ ਦੇ ਲਈ। ਸਿਮਰ ਸਿਮਰ ਕੁਹਾੜਾ, ਸਿਮਰ ਕੁਹਾੜੇ ਦਾ ਵੀਰੇ ਬਾਲ ਬਾਲ ਲਈ ਭੂਰਾ ਕਹਿੰਦਾ ਬਾਲ ਘਸਾ ਦੇ, ਫੜਾ ਦੀ ਵੀਰੇ, ਉਹ ਸਿਮਰੇ ਨੂੰ ਫੜਾ ਦੇ ਵੀ। ਅਗਲੀ ਬਾਲ ਅਮਨ ਕਹਿੰਦੇ ਭੈਣੀ ਸਾਹਿਬ ਦਾ, ਸਿਰੇ ਦੀ ਬਾਲ, ਸੋਹਣਾ ਸ਼ਾਟ, ਕਹਿੰਦੇ ਸਿਰੇ ਦੀ ਫੀਲਡ ਐਸ ਸਮੇਂ ਚਿੜੀ ਕਹਿੰਦੇ ਬੱਲੋਗੇ ਦਾ ਕਰਦਾ, ਸਿਰੇ ਦੀ ਫੀਲਡ ਚਿੜੀ ਕਹਿੰਦੇ ਬੱਲੋਗੇ ਦਾ ਕਰਦਾ। ਅਭੀ ਪਰਮ ਐਸ ਸਮੇਂ ਰਨ ਆਊਟ ਹੋ ਚੁੱਕਿਆ, ਇਹਨੇ ਫੜਿਆ ਗਿਆ, ਟੌਪ ਫੀਲਡ ਕੀਤੀ ਆ ਚਿੜੀ ਕਹਿੰਦੇ ਬੱਲੇ ਬੱਲੇ ਨੇ, ਸੋਹਣਾ ਥਰੋ ਲਵੀ ਕਹਿੰਦੇ ਪੰਪ ਐਸ ਸਮੇਂ ਆਊਟ ਹੋ ਕੇ ਵਾਪਸ ਆ ਅਗਲੀ ਬੈਟਿੰਗ ਦੇ ਲਈ। ਮੁਸ਼ਕੀ ਜਿਹਾ ਰੰਗ ਆ ਨੌਜਵਾਨ ਦਾ, ਪਤਲਾ ਪਤੰਗ ਸਰੀਰ ਆ, ਕਹਿੰਦੇ ਚੰਨਾ ਆਖਦੇ ਆ। ਚੰਨਾ ਕਹਿੰਦੇ ਬੈਟਿੰਗ ਦੇ ਲਈ ਪੁੱਜ ਗਿਆ, ਚੰਨਾ ਕਹਿੰਦੇ ਇਸ ਸਮੇਂ ਬੈਟਿੰਗ ਦੇ ਲਈ ਪੁੱਜ ਗਿਆ। ਜਾਂ ਚੰਨਾ ਕਹਿੰਦੇ ਬਰਵਾਲੇ ਪਿੰਡ ਦਾ ਜੋ ਕਹਿੰਦੇ ਅਗਲੀ ਬੈਟਿੰਗ ਦੇ ਲਈ ਪੁੱਜਿਆ। ਅਗਲੇ ਮੈਚ ਦੇ ਲਈ ਬੱਲੋਗੇ ਵਰਸਸ ਲਾਟੋ ਦੀਆਂ ਟੀਮਾਂ ਤਿਆਰ ਰਹਿਣਗੀਆਂ। ਬੱਲੋਗੇ ਦੀ ਟੀਮ ਡਿਸੀਜਨ ਦੱਸੇ ਆਪਣਾ। ਚਿੜੀ ਚਿੜੀ ਡਿਸੀਜਨ ਕੀ ਆ ਬਾਈ? ਬੋਲਿੰਗ ਆ, ਠੀਕ ਹੈ ਬਈ, ਬੋਲਿੰਗ ਆ ਕਹਿੰਦੇ ਬੱਲੋਗੇ ਦੀ ਟੀਮ ਦੀ। ਲਾਟੋ ਦੀ ਟੀਮ ਬੈਟਿੰਗ ਦੇ ਲਈ ਤਿਆਰ ਰਹੇਗੀ। ਲਾਟੋ ਦੀ ਟੀਮ ਆਪਣੇ ਕਹਿੰਦੇ ਬਾਲ ਕਰਦਾ ਸਾਹਮਣੇ ਕਹਿੰਦੇ ਚੰਨਾ ਬਰਵਾਲੇ ਦਾ ਕਰਦਾ ਸੋਹਣਾ ਸ਼ਾਟ, ਰਨ ਇੱਕ ਜਾਂ ਦੋ, ਗੱਲ ਕਹਿੰਦੇ ਸਮੇਂ ਦੀ ਹੋ ਜਾਣੀ ਹੈ। ਰਨ ਇੱਕ ਇੱਕ ਕਹਿੰਦੇ ਹਿੱਸੇ ਦੇ ਵਿੱਚ ਆ ਗਿਆ।
ਵੀ ਕਹਿੰਦੇ ਚੱਲਦੇ ਮੈਚ ਦੇ ਵਿੱਚ ਜੇ ਗਰਾਊਂਡ ਦੇ ਵਿੱਚ ਕਹਿੰਦੇ ਦਰਵੇਸ਼ ਆ ਜਾਵੇ ਤਾਂ ਕਹਿੰਦੇ ਚੰਗਾ ਮੰਨਿਆ ਜਾਂਦਾ, ਕਹਿੰਦੇ ਸ਼ੁਭ ਹੁੰਦਾ ਜੇ ਚੱਲਦੇ ਮੈਚ ਦੇ ਵਿੱਚ ਦਰਵੇਸ਼ ਕਹਿੰਦੇ ਗਰਾਊਂਡ ਦੇ ਵਿੱਚ ਆ ਜਾਵੇ। ਅਗਲੀ ਬਾਲ ਅਮਨ ਭੈਣੀ ਸਾਹਿਬ ਦਾ ਸਾਹਮਣਾ ਕਰੇਗਾ ਮੋਟਾ ਬਰਵਾਲੇ ਦਾ। ਸਿਰੇ ਦੀ ਬਾਲ, ਸਿਰੇ ਦੀ ਬਾਲ ਕਰ ਦਿੱਤੀ ਆ ਅਮਨ ਕਹਿੰਦੇ ਭੈਣੀ ਸਾਹਿਬ ਦਾ। ਛੋਟਾ ਭੂਰਾ ਇਹਦੇ ਸਿਰੇ ਦੀਆਂ ਬਾਲਾਂ ਕਰਦਾ, ਸਿਰੇ ਦੀਆਂ ਬਾਲਾਂ ਕਰਦਾ। ਚੱਲ ਵੀ ਕਿਹੜੇ ਤਗੜੇ ਹੋ ਕੇ ਖੇਲਣਾ ਪੈਣਾ, ਮੋਟਾ ਸਿਆ ਛੱਕੇ ਚੌਕੇ ਲਾਉਣੇ ਪੈਣੇ ਆ। ਲਾਸਟ ਓਵਰ ਆ, ਗੱਲ ਕਹਿੰਦੇ ਸਮੇਂ ਦੀ ਹੋਣੀ ਆ, ਕਿਹਨੇ ਜਿੱਤਣਾ ਕਿਹਨੇ ਹਾਰਨਾ। ਅਗਲੀ ਬਾਲ, ਸੋਹਣਾ ਸ਼ਾਟ, ਰਨ, ਰਨ 6, 6 ਕਹਿੰਦੇ ਹਿੱਸੇ ਦੇ ਵਿੱਚ ਜੁੜ ਗਏ ਨੇ। ਬਾਲ ਕਹਿੰਦੇ ਕੱਚੀ ਦੇ ਵਿੱਚ ਚਲੀ ਗਈ ਆ। ਜਲਦੀ ਦੇ ਨਾਲ ਜਵਾਕ ਕੁਸ਼ਤੀ ਕਰਨ। ਬਾਲ ਦੇ ਦਿਓ ਵੀਰੇ ਹੋਰ। ਰਨ 6 ਕਹਿੰਦੇ ਮੋਟੇ ਨੇ ਹਿੱਸੇ ਦੇ ਵਿੱਚ ਜੋੜ ਦਿੱਤੇ ਨੇ, ਹਿੱਸੇ ਦੇ ਵਿੱਚ ਜੋੜ ਦਿੱਤੇ ਨੇ। ਇਹ ਕਹਿੰਦੇ ਮੋਟਾ ਕਹਿੰਦੇ ਬਰਵਾਲੇ ਪਿੰਡ ਦਾ, ਮੋਟਾ ਕਹਿੰਦੇ ਬਰਵਾਲੇ ਪਿੰਡ ਦਾ, ਜੋ ਕਹਿੰਦੇ ਸਿਰੇ ਦੀ ਬੈਟਿੰਗ ਕਰਦਾ, ਬਾਲ ਵੀ ਕਹਿੰਦੇ ਤਗੜੀ ਕਰਦਾ। ਅਮਨ ਭੈਣੀ ਸਾਹਿਬ ਦਾ ਅਗਲੀ ਬਾਲ, ਸੋਹਣਾ ਸ਼ਾਟ, ਬਾਲ ਹਵਾ 'ਚ, ਵੀ ਕਹਿੰਦੇ ਸਿਰੇ ਦਾ ਕੈਚ ਪੂਰਾ ਕਹਿੰਦੇ ਭੈਣੀ ਸਾਹਿਬ ਦਾ। ਓਵਰ ਦੀ ਸਮਾਪਤੀ, ਸਕੋਰ ਬੋਰਡ ਦੱਸ ਦਿਓ ਜੀ।
21 ਸਕੋਰ ਨੇ ਵੀਰੇ, 22 ਦਾ ਟਾਰਗੇਟ।
21 ਸਕੋਰ ਨੇ, ਕਹਿੰਦੇ 22 ਦਾ ਟਾਰਗੇਟ ਹੈ। 12 ਬਾਲਾਂ, ਰਨ ਕਹਿੰਦੇ 22 ਮਾਰਨੇ ਆ, ਰਨ ਕਹਿੰਦੇ 22 ਮਾਰਨੇ ਆ।
ਭੈਣੀ ਸਾਹਿਬ ਨੂੰ ਦੋ ਓਵਰਾਂ 'ਚ 22 ਦਾ ਟਾਰਗੇਟ ਦਿੱਤਾ ਜੀ। ਸੈਮੀਫਾਈਨਲ ਮੈਚ ਚੱਲਦਾ ਬਰਵਾਲੇ ਨਾਲ। ਦੂਜਾ ਸੈਮੀਫਾਈਨਲ ਬੱਲੋਕੇ ਵਰਸਿਸ ਲਾਟੋ।
ਇਹ ਕਹਿੰਦੇ ਕਾਸਕੋ ਕ੍ਰਿਕਟ ਦਾ ਥੰਮ ਬਬਲਾ ਕਹਿੰਦੇ ਬਰਵਾਲੇ ਪਿੰਡ ਦਾ ਪਹਿਲੀ ਬਾਲ ਕਰਨ ਜਾ ਰਿਹਾ। ਸਾਹਮਣਾ ਕਹਿੰਦੇ ਪੂਰਾ ਕਹਿੰਦੇ ਭੈਣੀ ਸਾਹਿਬ ਦਾ ਕਰੇਗਾ। ਵੀਰੇ ਜਲਦੀ ਦੇ ਨਾਲ, ਸਮਾਂ ਬਹੁਤ ਘੱਟ ਆ, ਜਲਦੀ ਦੇ ਨਾਲ ਟੀਮਾਂ ਮੈਚ ਸਟਾਰਟ ਕਰਨਗੀਆਂ, ਜਲਦੀ ਦੇ ਨਾਲ। ਆ ਬਬਲਾ ਕਹਿੰਦੇ ਪਹਿਲੀ ਬਾਲ ਕਰੇਗਾ, ਸਾਹਮਣਾ ਕਹਿੰਦੇ ਭੂਰਾ ਕਰੇਗਾ। ਉਹ ਵੀ ਸੋਹਣਾ ਸ਼ਾਟ, ਰਨ 4 ਜਾਂ 6, ਉਹ ਵੀ 6 ਰਨ ਕਹਿੰਦੇ ਹਿੱਸੇ ਦੇ ਵਿੱਚ ਜੁੜ ਗਏ ਨੇ, 6 ਹਿੱਸੇ ਦੇ ਵਿੱਚ ਜੁੜ ਗਏ ਨੇ। ਸੋਹਣਾ ਸ਼ਾਟ, ਇਹ ਕਹਿੰਦੇ ਭੂਰਾ ਭੈਣੀ ਸਾਹਿਬ ਦਾ, ਇਹ ਭੈਣੀ ਸਾਹਿਬ ਦੀ ਐਕਸਪ੍ਰੈਸ, ਸਿਰੇ ਦਾ ਸ਼ਾਟ, ਇਹਨੇ ਰਨ 6 ਹਿੱਸੇ ਦੇ ਵਿੱਚ ਜੋੜ ਦਿੱਤੇ ਨੇ। ਸ਼ੌਕ ਪੂਰੇ ਅੱਤ ਦੇ ਸਾਰੇ ਟਾਲੇ ਹੋਏ ਨੇ, ਕੁੜੀਆਂ ਤੇ ਨਸ਼ਿਆਂ ਦੇ ਚਸਕੇ ਸਾਰੇ ਟਾਲੇ ਹੋਏ ਨੇ, ਸਾਰੇ ਟਾਲੇ ਹੋਏ ਨੇ। ਸਿਰੇ ਦੀ ਬਾਲ ਬਬਲਾ ਬਰਵਾਲੇ ਦਾ, ਇਹਦੇ ਓਵਰ ਦੇ ਵਿੱਚ ਇਹਦੇ ਸਿਰੇ ਆ ਭੂਰਾ, ਭੂਰਾ ਬਾਲ ਹਵਾ 'ਚ, ਗੱਲ ਕਹਿੰਦੇ ਸਮੇਂ ਦੀ ਹੋ ਜਾਣੀ ਆ, ਸਮੇਂ ਦੀ ਹੋ ਜਾਣੀ ਆ। ਅਭੀ ਕਹਿੰਦੇ ਭੂਰਾ ਫੜਿਆ ਗਿਆ, ਭੂਰਾ ਕਹਿੰਦੇ ਫੜਿਆ ਗਿਆ, ਸਿਰੇ ਦੀ ਬਾਲ ਕਰ ਦਿੱਤੀ ਆ। ਇਹ ਆ ਕਹਿੰਦੇ ਬਬਲਾ, ਬਬਲਾ ਕਹਿੰਦੇ ਭੈਣੀ ਸਾਹਿਬ ਦਾ, ਇਹਦੇ ਸਿਰੇ ਦੀ ਬਾਲ ਕਰ ਗਿਆ ਬਬਲਾ ਕਹਿੰਦੇ ਭੈਣੀ ਸਾਹਿਬ ਦਾ।
ਨਾ ਸ਼ੇਰ ਦੁਸ਼ਮਣਾ, ਸ਼ੇਰ ਸੁੱਤੇ ਹੀ ਚੰਗੇ ਨੇ। ਯਾਰਾਂ ਦੀ ਹਿਸਟਰੀ ਫਰੋਲ ਕੇ ਦੇਖ ਲਾ, ਜਿਹੜੇ ਖੱਗੇ ਉਹੀਓ ਤੱਕੇ ਨੇ, ਜਿਹੜੇ ਖੱਗੇ ਉਹੀਓ ਟੱਕੇ। ਜਾਂ ਕਹਿੰਦੇ ਬਬਲਾ ਬਰਵਾਲੇ ਪਿੰਡ ਦਾ, ਕਹਿੰਦੇ ਸਿਰੇ ਦੀ ਬਾਲ, ਕਹਿੰਦੇ ਪੂਰਾ ਇਸ ਸਮੇਂ ਫੜਿਆ ਗਿਆ, ਕਹਿੰਦੇ ਆਊਟ ਹੋ ਗਏ, ਵਾਪਸ ਆ। ਅਗਲੀ ਵਾਰੀ ਦੇ ਲਈ ਬਲਰਾਜ ਕਹਿੰਦੇ ਭੈਣੀ ਸਾਹਿਬ ਦਾ ਪੁੱਜ ਗਿਆ, ਬਲਰਾਜ ਕਹਿੰਦੇ ਭੈਣੀ ਸਾਹਿਬ ਦਾ ਪੁੱਜ ਗਿਆ। ਬਾਲਾਂ 3 ਤੇ ਰਨ 6 ਜੁੜ ਗਏ ਨੇ ਕਹਿੰਦੇ ਭੈਣੀ ਸਾਹਿਬ ਦੇ ਹਿੱਸੇ 'ਚ। ਰਹਿੰਦੇ ਓਵਰ ਦੀਆਂ 3 ਬਾਲਾਂ ਬਾਕੀ ਨੇ। ਸਾਹਮਣਾ ਕੌਣ ਕਰੇ? ਛੋਟਾ ਭੂਰਾ ਅਮਨ ਭੈਣੀ ਸਾਹਿਬ ਦਾ, ਕਹਿੰਦੇ ਅਮਨਦੀਪ ਸਿੰਘ ਨਾਂ ਹੈ ਪੂਰਾ, ਤੇ ਲੋਕ ਅਮਨਾ ਅਮਨ ਆਖਦੇ ਆ, ਕਹਿੰਦੇ ਪਿਆਰ ਦੇ ਨਾਲ ਛੋਟਾ ਭੂਰਾ ਵੀ ਆਖਦੇ ਆ। ਚੱਲ ਵੀ ਕਹਿੰਦੇ ਅਮਨ, ਚੱਲ ਫਿਰ ਕਹਿੰਦੇ ਸਾਹਮਣਾ ਕਰੇਗਾ ਅਮਨ ਭੈਣੀ ਸਾਹਿਬ ਦਾ, ਬਾਲ ਕਰੇਗਾ ਬਬਲਾ ਕਹਿੰਦੇ ਬਰਵਾਲੇ ਪਿੰਡ ਦਾ। 3 ਬਾਲਾਂ ਬਾਕੀ ਨੇ, ਐਨ ਸਾਹਮਣਾ ਕਰੇਗਾ ਅਮਨ ਭੈਣੀ ਸਾਹਿਬ। ਚੱਲ ਵੀ ਬੰਦਾ ਸਿਆ, ਸਾਹਮਣੇ ਕਹਿੰਦੇ ਅਮਨ, ਅਮਨ ਕਹਿੰਦੇ ਭੈਣੀ ਸਾਹਿਬ ਦਾ ਸੋਹਣਾ ਸ਼ਾਟ, ਰਨ ਜਾਂ 1 ਜਾਂ 2, ਰਨ 6 ਕਹਿੰਦੇ ਹਿੱਸੇ ਦੇ ਵਿੱਚ ਜੁੜ ਗਏ। ਅਭੀ ਕਹਿੰਦੇ 4 ਬਾਲਾਂ 12 ਸਕੋਰ ਹੋ ਚੁੱਕੇ ਨੇ ਇਸ ਸਮੇਂ ਭੈਣੀ ਦੀ ਟੀਮ ਦੇ। 4 ਬਾਲਾਂ 12 ਸਕੋਰ ਹੋ ਚੁੱਕੇ ਨੇ। ਬਾਲਾਂ 8 ਤੇ ਰਨ 10 ਬਾਕੀ ਨੇ। ਬਾਲਾਂ 8 ਤੇ ਰਨ 10 ਬਾਕੀ ਨੇ। ਬਾਲਾਂ 8 ਤੇ ਰਨ 10 ਬਾਕੀ ਨੇ। ਬੱਲੋਕੀ ਦੀ ਟੀਮ ਵੀ ਵੀਰੇ ਤਿਆਰ ਰਵੇ, ਜਲਦੀ ਦੇ ਨਾਲ ਫੀਲਡਿੰਗ ਸੈੱਟ ਕਰੇਗੀ। ਅਭੀ ਬਬਲਾ ਅਗਲੀ ਬਾਲ ਸਾਹਮਣੇ ਅਮਨ ਭੈਣੀ ਸਾਹਿਬ ਦਾ, ਇਹ ਸੋਹਣੀ ਬਾਲ, ਰਨ ਇੱਕ ਕਹਿੰਦੇ ਹਿੱਸੇ ਦੇ ਵਿੱਚ ਆ ਜੁੜਿਆ, ਰਨ ਇੱਕ ਕਹਿੰਦੇ ਹਿੱਸੇ ਦੇ ਵਿੱਚ ਆ ਜੁੜਿਆ। ਅਭੀ ਸਾਹਮਣੇ ਕੌਣ ਆ? ਬਲਰਾਜ ਕਹਿੰਦੇ ਭੈਣੀ ਸਾਹਿਬ ਦਾ। ਪਿਛਲੇ ਮੈਚ ਦੇ ਵਿੱਚ ਕਹਿੰਦੇ ਸਿਰਾ ਕਰਵਾਇਆ ਸੀ ਪੂਰਾ ਤੇ ਅਮਨ ਕਹਿੰਦੇ ਆਊਟ ਹੋ ਗਏ। ਕਹਿੰਦੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਸੀ, ਕਹਿੰਦੇ ਛੱਕੇ ਆਪਣੀ ਟੀਮ ਤੇ ਲਾਈ ਸੀ, ਕਹਿੰਦੇ ਟੀਮ ਨੂੰ ਜਿਤਾਇਆ ਸੀ। ਜਾਂ ਬਲਰਾਜ ਕਹਿੰਦੇ ਭੈਣੀ ਸਾਹਿਬ ਦਾ ਲਾਸਟ ਬਾਲ ਸਾਹਮਣਾ ਕਰੇਗਾ ਬਲਰਾਜ ਕਹਿੰਦੇ ਭੈਣੀ ਦਾ। ਸੋਹਣਾ ਸ਼ਾਟ, ਰਨ 1 ਜਾਂ 2 ਹਲ ਸਮੇਂ ਦੀ ਹੋਣੀ ਆ। ਪਹਿਲਾ ਰਨ, ਦੂਜੇ ਦੀ ਟਰਾਈ, ਦੂਜੇ ਦੀ ਟਰਾਈ, ਉਹ ਵੀ ਕਹਿੰਦੇ ਰਨ 2 2 ਹੋ ਚੁੱਕੇ ਆ। ਵੀਰੇ ਦੱਸੀ 15 ਸਕੋਰ ਹੋ ਗਏ, 15 ਸਕੋਰ ਹੋ ਚੁੱਕੇ ਆ।
ਇੱਕ ਸਕੋਰ ਸ਼ਾਰਟ।
ਸ਼ਾਟ ਆ ਵੀਰੇ ਦੁਬਾਰਾ।
14 ਨੇ 14।
ਠੀਕ ਆ, 14 ਨੇ ਵੀਰੇ।
ਵੀ ਕਹਿੰਦੇ ਅਮਨ ਭੈਣੀ ਸਾਹਿਬ ਦਾ ਆਊਟ ਹੋ ਚੁੱਕਿਆ, ਆਊਟ ਹੋ ਚੁੱਕਿਆ। ਅਭੀ ਕਹਿੰਦੇ ਅਮਨ ਆਊਟ ਹੋ ਚੁੱਕਿਆ ਇਸ ਸਮੇਂ। ਕਹਿੰਦੇ ਜਵਾਨੀ ਭੂਗਣੇ ਦੇ ਵਿੱਚ ਵਸੀ ਹੋਈ ਆ ਪੂਰੀ ਕਹਿੰਦੇ ਇਸ ਸਮੇਂ ਭੈਣੀ ਸਾਹਿਬ ਦੀ ਟੀਮ ਦੀ। ਅਭੀ ਸਾਰੇ ਵੀਰ ਨੋਟ ਕਰਿਓ, ਕਹਿੰਦੇ 12, 13, 14, 15 ਕਹਿੰਦੇ ਜਿਹੜੀਆਂ ਤਰੀਕਾਂ ਨੇ ਕਹਿੰਦੇ ਦੁਬਾਰੇ ਦੇ ਕੱਪ ਦੀਆਂ ਨੇ।
ਸੈਮੀਫਾਈਨਲ ਮੈਚ ਚੱਲਦਾ ਜੀ। ਭੈਣੀ ਸਾਹਿਬ ਨੂੰ 6 ਬਾਲਾਂ, 5 ਬਾਲਾਂ ਦੇ ਵਿੱਚ 10 ਰਨ ਚਾਹੀਦੇ ਜਿੱਤਣ ਵਾਸਤੇ।
ਕਹਿੰਦੇ ਬੀਚੇ ਦੇ ਲਾਗੇ ਕਰਕੇ ਪਿੰਡ ਵਸਿਆ ਹੋਇਆ। ਕਹਿੰਦੇ ਜਿੱਥੇ ਕਹਿੰਦੇ ਪਹਿਲਾ ਪ੍ਰਾਈਜ਼ 17,000, ਦੂਜਾ ਪ੍ਰਾਈਜ਼ 10,000, ਤੀਜਾ ਪ੍ਰਾਈਜ਼ ਕਹਿੰਦੇ 7100, ਚੌਥਾ ਤੇ ਪ੍ਰਾਈਜ਼ ਕਹਿੰਦੇ 3100 ਰੁਪਿਆ। ਨਾਲ ਕਹਿੰਦੇ 8 ਟੀ ਪ੍ਰਾਈਜ਼ ਹੋਣੇ ਆ। ਅਗਲੀਆਂ ਚਾਰ ਟੀਮਾਂ ਨੂੰ ਕਹਿੰਦੇ 11 1100 ਦਿੱਤਾ ਜਾਣਾ। ਇੱਕ ਪਲੇਅਰ ਬਾਹਰੋਂ ਖੇਲੇਗਾ, ਮੈਨ ਆਫ the series ਕਹਿੰਦੇ ਮੋਡੀਫਾਈ ਚੇਤਕ ਦਿੱਤਾ ਜਾਣਾ, ਮੋਡੀਫਾਈ ਕਹਿੰਦੇ ਚੇਤਕ ਦਿੱਤਾ ਜਾਣਾ। ਨੋਟ ਕਰਨਗੇ ਜਵਾਨ ਵੀਰੇ ਹੋਈਆਂ ਇੱਕ ਦੋ ਗਏ ਬਾਲਾਂ 4 ਤੇ ਰਨ 8 ਬਾਕੀ ਨੇ। ਸਾਹਮਣਾ ਕਹਿੰਦੇ ਛੋਟਾ ਪੂਰਾ ਕਰ ਰਿਹਾ, ਬਾਲਾਂ 4 ਤੇ ਰਨ 8 ਬਾਕੀ। ਸੋਹਣਾ ਸ਼ਾਟ, ਰਨ ਇੱਕ ਜਾਂ ਦੋ ਗੱਲ ਸਮੇਂ ਦੀ ਹੋਣੀ ਆ। ਇੱਕ ਦੂਜੇ ਦੀ ਟਰਾਈ, ਉਹ ਵੀ ਦੋ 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 ਕਹਿੰਦੇ ਜੁੜ ਗਏ ਨੇ, ਦੋ ਜੁੜ ਗਏ ਨੇ। ਬਾਲਾਂ 3 ਰਨ ਕਹਿੰਦੇ ਇੱਕ ਛੱਕਾ ਬਾਕੀ ਆ। ਤਿੰਨ ਬਾਲਾਂ ਇੱਕ ਛੱਕਾ ਚਾਹੀਦਾ ਕਹਿੰਦੇ ਭੈਣੀ ਸਾਹਿਬ ਦੀ ਟੀਮ ਨੂੰ ਜਿੱਤਣ ਦੇ ਲਈ। ਬਾਲਾਂ 3 ਤੇ ਰਨ 6 ਚਾਹੀਦੇ ਆ, 6 ਚਾਹੀਦੇ। ਵੀ ਤਿੰਨ ਬਾਲਾਂ, ਚੱਲ ਵੀ ਮਾਪੀ ਸਿਆ, ਸਾਹਮਣੇ ਕਹਿੰਦੇ ਛੋਟਾ ਪੂਰਾ ਸਾਹਮਣੇ ਕਰੇਗਾ। ਚੱਲ ਵੀ ਨੌਜਵਾਨ, ਸੋਹਣਾ ਸ਼ਾਟ, ਬਾਲ ਹਵਾ 'ਚ, ਰਨ 6 ਹਿੱਸੇ ਦੇ ਵਿੱਚ ਜੁੜ ਗਏ ਨੇ, ਰਨ 6 ਹਿੱਸੇ ਦੇ ਵਿੱਚ ਜੁੜ ਗਏ ਨੇ। ਅਭੀ ਚੱਲਦੇ ਮੈਚ ਦੇ ਵਿੱਚੋਂ ਕਹਿੰਦੇ ਭੈਣੀ ਸਾਹਿਬ ਦੀ ਟੀਮ ਜੇਤੂ ਰਹੀ ਆ, ਭੈਣੀ ਸਾਹਿਬ ਦੀ ਟੀਮ ਜੇਤੂ ਰਹੀ ਆ।
ਭੈਣੀ ਸਾਹਿਬ ਫਾਈਨਲ ਵਿੱਚ ਪਹੁੰਚ ਗਈ ਜੀ। ਦੂਜਾ ਸੈਮੀਫਾਈਨਲ ਬੱਲੋਕੇ ਵਰਸਿਸ
ਕਹਿੰਦੇ ਛੋਟੇ ਪੁੱਤ ਛੱਕੇ ਦੇ ਨਾਲ ਕਹਿੰਦੇ ਆਇਆ, ਛੱਕੇ ਦੇ ਨਾਲ ਕਹਿੰਦੇ।
ਲਾਟੋ।
ਚੱਲ ਵੀ ਚਿੜੀ ਸਿਆ, ਕਰ ਕਹਿੰਦੇ ਪਹਿਲੀ ਬਾਲ, ਸਾਹਮਣੇ ਕਹਿੰਦੇ ਸੋਨੂ ਇਸ ਸਮੇਂ ਸਾਹਮਣਾ ਕਰੇਗਾ, ਯਾਦੂ ਕਹਿੰਦੇ ਲਾਟੋ ਪਿੰਡ ਵਾਲਾ ਸਾਹਮਣਾ ਕਰੇਗਾ। ਜੋਬਨ ਇਹ ਕਹਿੰਦੇ ਸਿਰੇ ਦੀ ਬਾਲ, ਰਨ ਇੱਕ ਜਾਂ ਦੋ, ਰਨ ਦੋ ਹਿੱਸੇ ਦੇ ਵਿੱਚ ਜੁੜ ਗਏ ਨੇ ਜਾਂ ਨਹੀਂ? ਰਨ ਦੋ ਕਿਹਦੇ ਹਿੱਸੇ ਦੇ ਵਿੱਚ ਜੁੜ ਗਏ ਨੇ।
ਵੀ ਕਹਿੰਦੇ ਲਾਟੋ ਵਾਲੇ ਤਗੜਾ ਹੋ ਕੇ ਖੇਲਣਾ ਪੈਣਾ, ਚੌਕੇ ਛੱਕੇ ਲਾਉਣੇ ਪੈਣੇ ਆ, ਕਿਉਂਕਿ ਜਦ ਦਬਾਅ ਦਾ ਬੱਲਾ ਚੱਲਣਾ ਤਾਂ ਕਹਿੰਦੇ ਬਾਉਂਡਰੀ ਤੋਂ ਬਾਹਰ ਬਾਲਾਂ ਨਜ਼ਰ ਆਉਣੀ ਆ, ਬਾਉਂਡਰੀ ਤੋਂ ਬਾਹਰ ਬਾਲਾਂ ਨਜ਼ਰ ਆਉਣੀ ਆ। ਚੱਲ ਵੀ ਜਿਹੜੀ ਸਿਆ ਕਰ ਫਿਰ ਅਗਲੀ ਬਾਲ। ਸਾਹਮਣੇ ਕਹਿੰਦੇ ਯਾਦਵਿੰਦਰ ਸਿੰਘ ਜਾਦੂ ਸਾਹਮਣਾ ਕਰਦਾ, ਸੋਹਣਾ ਸ਼ਾਟ, ਰਨ ਇੱਕ ਜਾਂ ਦੋ ਗੱਲ ਸਮੇਂ ਦੀ ਹੋਣੀ ਆ। ਪਹਿਲਾ ਰਨ, ਦੂਜੇ ਦੀ ਟਰਾਈ, ਵੀ ਕਹਿੰਦੇ ਰਨ, ਵੀ ਕਹਿੰਦੇ ਸੋਨੂ ਇਸ ਸਮੇਂ ਆਊਟ ਹੋ ਚੁੱਕਿਆ, ਆਊਟ ਹੋ ਚੁੱਕਿਆ। ਅਗਲੀ ਬੈਟਿੰਗ ਦੇ ਲਈ ਕੌਣ ਪੁੱਜੇਗਾ? ਸੰਦੀਪ ਸਿੰਘ ਪਟਵਾਰੀ ਕਹਿੰਦੇ ਅਗਲੀ ਬੈਟਿੰਗ ਦੇ ਲਈ ਪੁੱਜੇਗਾ। ਕਹਿੰਦੇ ਯਾਦਵਿੰਦਰ ਸਿੰਘ ਜਾਦੂ ਦਾ ਵੱਡਾ ਵੀਰ ਕਹਿੰਦੇ ਬੈਟਿੰਗ ਦੇ ਲਈ ਪੁੱਜੇਗਾ। ਵੀਰੇ ਅੰਪਾਇਰ ਨਾਲ ਕੋਈ ਬਹਿਸ ਨਹੀਂ ਕੀਤੀ ਜਾਵੇਗੀ, ਟੀਮ ਕੋਈ ਵੀ ਹੋਵੇ ਜਿਹੜੀ ਅੰਪਾਇਰ ਨਾਲ ਬਹਿਸ ਕਰੇਗੀ ਕੱਢ ਦਿੱਤੀ ਜਾਵੇਗੀ, ਚਾਹੇ ਕਮੇਟੀ ਦੀ ਆ ਚਾਹੇ ਪਿੰਡ ਦੀ ਆ, ਟੀਮ ਕੋਈ ਵੀ ਹੋਵੇ ਕੱਢ ਦਿੱਤੀ ਜਾਵੇਗੀ। ਸੋਹਣਾ ਸ਼ਾਟ, ਕਹਿੰਦੇ ਸਿਰੇ ਦੀ ਫੀਲਡ, ਛੋਟੀ ਉਮਰ ਦਾ ਨੌਜਵਾਨ ਕਹਿੰਦੇ ਟੌਪ ਦੀ ਫੀਲਡ ਕਰ ਗਿਆ। ਰਨ ਇੱਕ ਕਹਿੰਦੇ ਹਿੱਸੇ ਦੇ ਵਿੱਚ ਜੋੜ ਦਿੱਤਾ।
ਰਾਜਾ ਇੱਧਰ ਦੇਖ ਲੈ ਰਾਜਾ ਤੇ।
ਅਗਲੀ ਬਾਲ ਚੜੀ ਕਰੇਗਾ ਸਾਹਮਣਾ ਕਹਿੰਦੇ ਸੰਦੀਪ ਪਟਵਾਰੀ, ਸੋਹਣਾ ਸ਼ਾਟ, ਰਨ ਇੱਕ ਜਾਂ ਦੋ ਗੱਲ ਸਮਝ ਹੋਣੀ ਹੈ। ਪਹਿਲਾ ਰਨ, ਦੂਜੇ ਦੀ ਟਰਾਈ, ਯਾਰ ਰਨਿੰਗ
ਦੋ ਕਦਮ ਅੱਗੇ ਰਹਿ, ਦੋ ਕਦਮ।
ਜਿਹੜੀ ਕਹਿੰਦੇ ਪਹਿਲੀ ਬਾਲ ਕਰਦਾ ਸਾਹਮਣੇ ਕਹਿੰਦੇ ਜੱਸਾ, ਸੋਹਣਾ ਸ਼ਾਟ, ਬਾਲ ਹਵਾ 'ਚ, ਕਵੀ ਕਹਿੰਦੇ ਫੀਲਡਰ ਥੱਲੇ, ਜੱਸਾ ਕਹਿੰਦੇ ਫੜਿਆ।
ਓਵਰ ਹੋ ਗਿਆ। ਹਾਂਜੀ ਭਾਈ, ਠੀਕ ਹੈ। ਆ ਸਹੀ ਹੈ ਬੋਲ ਆ ਭਾਈ, ਕੋਈ ਸਹੀ ਹੈ। ਖਾਲੀ ਭਾਈ, ਸ਼ਾਬਾਸ਼। ਇੱਧਰ ਰਹੇ ਤੇ ਉਧਰ ਖਾਲੀ ਭਾਈ, ਸ਼ਾਬਾਸ਼।
ਓਵਰ ਦੀ ਸਮਾਪਤੀ, ਸਕੋਰ ਬੋਰਡ ਦੱਸ ਦਿਓ ਜੀ। ਅਗਲਾ ਓਵਰ ਕੌਣ ਕਰੇਗਾ?
6 ਸਕੋਰ।
ਇੱਕ ਓਵਰ ਦੀ ਬਾਅਦ 6 ਸਕੋਰ ਹੋ ਗਏ ਨੇ। ਬੱਲੋਕੇ ਦਾ ਦੀਵਾਨ ਕਹਿੰਦੇ ਅਗਲਾ ਓਵਰ ਕਰੇਗਾ। ਇਹਦੇ ਮਾਜਰੀ ਦੇ ਕੱਪ ਦਾ ਕਹਿੰਦੇ ਯਾਮੇ ਦਾ ਜੇਤੂ ਕਹਿੰਦੇ ਬੱਲੋਕੇ ਦਾ ਦੀਵਾਨ ਅਗਲਾ ਓਵਰ ਕਰੇਗਾ। ਸਾਹਮਣਾ ਕਹਿੰਦੇ ਯਾਰ ਕੌਣ ਕਰੇਗਾ? ਸੰਦੀਪ ਕਹਿੰਦੇ ਪਟਵਾਰੀ ਅਗਲਾ ਸਾਹਮਣਾ ਕਰੇਗਾ ਬਾਲ ਦਾ। ਚੱਲ ਵੀ ਨੌਜਵਾਨਾ, ਕਰ ਫਿਰ ਅਗਲੀ ਬਾਲ ਬਣਾਉਣੀ ਲਾਗੇ ਲੰਬੇ ਲੰਬੇ ਕਹਿਰ ਦੇ ਛੱਕੇ ਕਹਿੰਦੇ ਦੁਨੀਆ ਨਚਾਉਣੀ ਪੈਣੀ ਆ। ਚੱਲ ਵੀ ਦੀਵਾਨ ਸਿਆ, ਕਰ ਅਗਲੀ ਬਾਲ। ਸਾਹਮਣੇ ਆਣ ਕਹਿੰਦੇ ਸੰਦੀਪ ਪਟਵਾਰੀ ਸਾਹਮਣੇ ਕਹਿੰਦੇ ਨਾਲ ਹੈ। ਸੋਹਣਾ ਸ਼ਾਟ, ਬਾਲ ਹਵਾ 'ਚ।
ਕਿੰਨੇ ਸਕੋਰ ਨੇ? 15 ਸਕੋਰ ਨੇ ਵੀਰੇ। 16 ਦਾ ਟਾਰਗੇਟ, 2 ਓਵਰ 16 ਸਕੋਰ ਦਾ।
ਉਹੀ ਬਾਲ ਪਾ ਸਾਹਮਣੇ ਖਿਲਾਰ ਵਾਲੇ।
6 ਸਕੋਰ।
ਸੈਮੀਫਾਈਨਲ ਮੈਚ ਚੱਲਦਾ ਜੀ, ਲਵਾਨ ਨੇ ਲਗਾਤਾਰ ਦੋ ਛੱਕੇ ਛੱਡਤੇ, 16 ਦਾ ਟਾਰਗੇਟ ਹੈ।
ਕੱਲਾ ਦੋ ਛੱਕੇ। ਉਹ ਬਾਲ ਦੇ ਦੋ ਫਿਰ ਇੱਕ।
ਸਿੰਗਲ ਲਿਆ ਲਿਆ ਵੀਰੇ, ਆਰਾਮ ਨਾਲ ਲਿਆ। 17 17। ਲੈਗ ਤੇ ਆਊਗਾ ਲੈਗ। ਨਿਕਲ ਆਊਟ, ਨਿਕਲ ਆਊਟ।
ਜਿੱਤਣ ਲਈ ਇੱਕ ਸਕੋਰ ਬਾਕੀ, ਦੋ ਦੋ ਸਕੋਰ ਬਾਕੀ ਜਿੱਤਣ ਲਈ।
ਲੋ ਜੀ, ਬੱਲੋਕੇ ਫਾਈਨਲ ਵਿੱਚ ਪਹੁੰਚ ਗਈ ਜੀ। ਭੈਣੀ ਸਾਹਿਬ ਵਰਸੀ ਬੱਲੋਕੇ ਦੀਵਾਨ, ਫਾਈਨਲ ਮੈਚ ਦੋਨਾਂ ਦਾ ਨੈਕਸਟ।
ਚਲੋ ਲਾਟੋ ਦੇ ਬਰਵਾਲੇ ਦਾ ਵੀਰੇ ਤੀਜੇ ਚੌਥੇ ਤੇ ਹੀ ਹੁਣ ਮੈਚ ਆ ਜਾਓ, ਟਾਸ ਕਲੀਅਰ ਹੋ ਗਈ।